ਧੱਕਾ ਤਾਂ ਜੀ ਹੁਣ ਦੇਖੋ, ਸਰਕਾਰ ਅੱਗੇ ਸਾਨੂੰ 4 ਮਹੀਨੇ ਗੁਹਾਰ ਲਾਉਂਦੇ ਨੂੰ, ਇਹ ਸਾਡਾ ਬੰਨ੍ਹ ਬਣਵਾ ਦਿਓ, ਜਿਹੜਾ ਸਾਡਾ ਜ਼ਮੀਨਾਂ ਦਾ ਨੁਕਸਾਨ ਹੋਇਆ, ਉਹ ਸਾਡੀ ਜ਼ਮੀਨਾਂ ਦੀ ਭਰਪਾਈ ਕਰਵਾ ਦਿਓ। ਵੀ ਕੋਈ ਸੁਣੇ ਨਹੀਂ, ਜਿੱਥੇ ਪਾਣੀ ਹੈ ਉੱਥੇ ਪਾਣੀ ਚੱਲ ਰਿਹਾ, ਨਾ ਤਾਂ ਹਾਲੇ ਤੱਕ ਪਾਣੀ ਬੰਦ ਹੋਇਆ ਉੱਥੋਂ। ਇਹ ਸਾਨੂੰ ਅੱਗੇ ਪਾਣੀ ਆ ਕੇ ਸਾਨੂੰ ਤਾਂ ਇਹ ਨਹੀਂ ਹੈ ਕਿ ਜਿਹੜੀ ਅੱਗੇ ਜ਼ਮੀਨ ਬਚੀ ਉਹ ਬਚੂਗੀ ਨਹੀਂ ਬਚੂਗੀ।
ਲੱਗਦਾ ਹੈਗਾ ਜਿਵੇਂ ਮੰਤਰੀ ਵੀ ਕਹਿ ਰਹੇ ਆ, ਪ੍ਰਸ਼ਾਸਨ ਵੀ 29 ਤਰੀਕ ਨੂੰ ਬੰਨ ਸ਼ੁਰੂ ਹੋ ਜਾਊ।
ਉਹ ਤਾਂ ਜੀ ਆਸ਼ਵਾਸਨ ਦੇ ਰਹੇ ਨੇ, ਉਹ ਤਾਂ ਸਾਨੂੰ 4 ਮਹੀਨੇ ਹੋ ਗਏ ਗੱਲਾਂ ਸੁਣਦੇ ਨੂੰ, ਕਦੇ 15 ਤਰੀਕ, ਕਦੇ 20 ਤਰੀਕ, ਕਦੇ 25। ਠੀਕ ਹੈ ਜੀ, ਬਸ ਆਸ਼ਵਾਸਨ ਨਾਲ ਜੇ ਲੱਗ ਸਕਦਾ ਤਾਂ ਫਿਰ ਮੈਂ ਸੋਚ ਸਕਦਾ ਵੀ ਸ਼ਾਇਦ।
ਮੰਤਰੀ ਦਾ ਆਪਦਾ ਕੰਮ ਚੱਲ ਪਿਆ ਨਾ, ਮੰਤਰੀ ਦਾ ਆਪਦਾ ਕੰਮ ਚੱਲ ਪਿਆ, ਉਹ ਰੇਤੇ ਦਾ ਕੰਮ ਚੱਲਦਾ ਪਿਆ। ਸਰਕਾਰ ਨੂੰ ਕਮਾਈ ਮੰਤਰੀਆਂ ਨੂੰ ਉਸੇ ਕੰਮ ਤੋਂ ਆ। ਉਹਨਾਂ ਦਾ ਕੰਮ ਚੱਲਦਾ, ਉਹਨਾਂ ਨੂੰ ਬਾਕੀ ਕੰਮ ਦੇ ਨਾਲ ਕੀ ਲੈਣਾ ਦੇਣਾ। ਉਹਦਾ ਜਦੋਂ ਧਰਨੇ ਦੀ ਵੀ ਗੱਲ ਆਪ ਕੁਝ ਕਰਦਾ ਨਹੀਂ, ਸਾਨੂੰ ਕੁਝ ਕਰ ਨਹੀਂ ਦਿੰਦਾ। ਜੇ ਅਸੀਂ ਵੀ ਕੋਈ ਕਾਲ ਦਿੰਦੇ ਆ, ਕੋਈ ਧਰਨਾ ਲਾਉਣਾ ਵਾ, ਫਿਰ ਜਨਤਾ ਨੂੰ ਗੁੰਮਰਾਹ ਕਰ ਦਿੰਦਾ, ਆ ਕੇ ਇੱਕ ਦਿਨ ਪਹਿਲਾਂ ਵੀਡੀਓ ਪਾ ਦਿੰਦਾ ਆ ਕਿ ਜੀ ਇਹਨਾਂ ਦੇ ਗੁੰਮਰਾਹ ਕਰ ਰਹੇ ਆ। ਗੁੰਮਰਾਹ ਅਸੀਂ ਕਰ ਰਹੇ ਆ ਕਿ ਮੰਤਰੀ ਕਰ ਰਿਹਾ? ਉਹ ਜਨਤਾ ਉਹਦੇ ਬਿਆਨ ਨੂੰ ਵੀ ਨਹੀਂ ਸਮਝਦੀ। ਉਹ ਕਹਿੰਦਾ ਜੀ ਇਹ ਗੁੰਮਰਾਹ ਕਰ ਰਹੇ ਆ ਵੀ ਤੁਸੀਂ ਪਿੱਛੇ ਨਾ ਲੱਗੋ, ਮਤਲਬ ਜਨਤਾ ਉਹਦੇ ਪਿੱਛੇ ਨਾ ਲੱਗੇ। ਉਹ ਪਹਿਲਾਂ ਵੀ ਰਾਹੋਂ ਰੋਡ ਦੇ ਮੁੱਦੇ ਦੇ ਉੱਤੇ ਇੱਕ ਦਿਨ ਪਹਿਲਾਂ ਮੁੱਖ ਮੰਤਰੀ ਤੋਂ ਉਹਨੇ ਵੀਡੀਓ ਪਵਾਤੀ ਸੀ, ਰਾਹੋਂ ਰੋਡ ਬਣ ਜਾਣੀ, ਅੱਜ ਤੱਕ ਨਹੀਂ ਬਣੀ। ਕੇਂਦਰ ਦਾ ਪੈਸਾ ਆਇਆ ਹੋਇਆ, ਕੇਂਦਰ ਦਾ ਪੈਸਾ ਖਰਚ ਕਿਉਂ ਨਹੀਂ ਕਰਦਾ? ਕਿਉਂਕਿ ਉਹਨੂੰ ਪਤਾ ਜੇ ਰਾਹੋਂ ਰੋਡ ਪੱਟਦੇ ਆ, ਇਹਦਾ ਕੰਮ ਸ਼ੁਰੂ ਕਰਦੇ ਆ, ਫਿਰ ਟਿੱਪਰ ਕਿੱਥੇ ਦੀ ਲੰਘਣਗੇ? ਉਹਨੂੰ ਇਹ ਆ ਵੀ 2, 4, 6 ਮਹੀਨੇ ਜਿਹੜਾ ਮੈਂ ਲਾਹਾ ਲੈ ਸਕਦਾ, ਰੇਤੇ ਦਾ ਕੰਮ ਚੱਲਦਾ ਵਾ, ਰੇਤੇ ਦਾ ਕੰਮ ਬੰਦ ਚਲਾਓ, ਬਾਅਦ ਚ ਸਰਕਾਰ ਜਿਹੜੀ ਆਊਗੀ ਬਣਾਵੇ ਨਾ ਬਣਾਵੇ ਸੜਕ। ਇਸ ਕਰਕੇ ਮੰਤਰੀ ਨਹੀਂ ਸੜਕ ਬਣਦਾ। ਸਾਰਾ ਸੜਕ ਦਾ ਕੰਮ ਜਿਹੜਾ ਰਾਹੋਂ ਰੋਡ ਦਾ ਮੰਤਰੀ ਰੋਕ ਕੇ ਬੈਠਾ ਵਾ, ਉਹਦਾ ਕਾਰੋਬਾਰ ਬੰਦ ਹੁੰਦਾ ਵਾ।
ਦੇਖੋ ਜੀ, ਅੱਜ ਸਾਡਾ ਗਣਤੰਤਰਤਾ ਦਿਵਸ ਆ। ਅੱਜ ਦੇ ਦਿਨ ਸੰਵਿਧਾਨ ਲਾਗੂ ਹੋਇਆ ਸੀ ਸਾਡਾ, ਪਰ ਸਰਕਾਰ ਦੇ ਵਿੱਚ ਜਿਹੜੇ ਚੁਣੇ ਨੁਮਾਇੰਦੇ ਜਾਂ ਸਰਕਾਰ ਆ, ਇਹ ਸੰਵਿਧਾਨ ਦੇ ਅਨੁਸਾਰ ਨਹੀਂ ਚੱਲ ਰਹੀ। ਇਹਨਾਂ ਦੇ ਸੰਵਿਧਾਨ ਪਾਸੇ ਕਰਕੇ ਅੱਜ ਧੱਜੀਆਂ ਉਡਾਈਆਂ ਪਈਆਂ ਦੇਸ਼ ਦੀਆਂ। ਇਸ ਕਰਕੇ ਅੱਜ ਪੂਰਾ ਭਾਰਤ ਸੜਕਾਂ ਤੇ ਆ, ਅਸੀਂ ਨਹੀਂ ਇਕੱਲੇ, ਪੂਰਾ ਭਾਰਤ ਸੜਕਾਂ ਤੇ। ਅੱਜ ਟਰੈਕਟਰ ਮਾਰਚ ਹੋ ਰਹੇ ਨੇ। ਅੱਜ ਇੱਥੇ ਟੋਲ ਪਲਾਜ਼ਾ ਫ੍ਰੀ ਕਰਨਾ ਪਿਆ, ਜਿਹਦੇ 'ਚ ਸਾਡੀਆਂ ਲੋਕਲ ਮੰਗਾਂ ਜਿਹੜੀਆਂ ਉਹ ਤਿੰਨ ਨੇ। ਇੱਕ ਤੇ ਸਸਰਾਲੀ ਦਾ ਜਿਹੜਾ ਬੰਨ੍ਹ ਟੁੱਟਿਆ, ਆਹ ਜ਼ਮੀਨਾਂ ਵਾਲੇ ਖੜੇ ਆ, ਇਹਦੀ ਮੁੰਡੇ ਦੀ 6 ਕਿੱਲੇ ਜ਼ਮੀਨ ਆ ਉੱਥੇ ਜਿਹੜੀ ਰੁੜ ਗਈ ਆ, ਉਹ 'ਚ 20-20 ਫੁੱਟ ਟੋਏ ਪਏ ਪਏ ਆ, ਸਰਕਾਰ ਦਾ ਕੋਈ ਧਿਆਨ ਨਹੀਂ। ਜਿਹੜਾ ਦੂਜਾ ਰਾਹੋਂ ਰੋਡ ਆ, ਤੁਸੀਂ ਸਾਰਿਆਂ ਨੇ ਉਹਨੂੰ ਕਵਰ ਕੀਤਾ। ਆਪਾਂ ਪਿੱਛੇ ਜਿੰਨੇ ਵੀ ਉਹਦੇ 'ਚ ਧਰਨੇ ਲਾਏ ਆ, ਪ੍ਰੈਸ ਨੇ ਸਾਰੀ ਨੇ ਬਹੁਤ ਵਧੀਆ ਤਰੀਕੇ ਨਾਲ ਉਹਨੂੰ ਦਿਖਾਇਆ, ਜਿਹੜਾ ਜਿੰਨਾ ਕੁ ਬਣਿਆ 20% ਤੁਹਾਡੀ ਵਜ੍ਹਾ ਕਰਕੇ ਬਣਿਆ। ਔਰ ਤੀਜਾ ਉੱਥੇ ਰੇਹੜੀਆਂ ਫੜੀਆਂ ਆਪਾਂ ਚੁਕਾਈਆਂ ਸੀ, ਉਹ ਫੇਰ ਉੱਥੇ ਦੀਆਂ ਉੱਥੇ। ਅੱਜ ਲੰਘਣਾ ਸਾਡਾ, ਉੱਥੋਂ ਨਿਕਲਣਾ ਸਾਡਾ ਬੜਾ ਦੁੱਭਰ ਹੋਇਆ ਪਿਆ। ਇਸ ਕਰਕੇ ਸਰਕਾਰ ਦੇ ਕੋਲੇ ਤੇ ਇੱਕ ਪਰਚੇ ਕਰਨ ਨੂੰ ਆ, ਜਿਹੜਾ ਕੋਈ ਆਜ਼ਾਦੀ ਨਾਲ ਬੋਲਦਾ, ਜੇ ਪ੍ਰੈਸ ਆਜ਼ਾਦੀ ਨਾਲ ਬੋਲਦੀ ਹੈ ਤਾਂ ਪ੍ਰੈਸ ਤੇ ਪਰਚਾ, ਜੇ ਕੋਈ ਹੋਰ ਚੱਕਦਾ ਜਾਂ ਉਹਨੂੰ ਗੋਲੀ ਮਰਵਾਈ ਜਾ ਰਹੀ ਹੈ ਜਾਂ ਪਰਚਾ ਕੀਤਾ ਜਾ ਰਿਹਾ। ਕੰਮ ਨਹੀਂ ਕੋਈ ਕੀਤਾ ਜਾ ਰਿਹਾ, ਕੋਈ ਕੰਮ ਨਹੀਂ, ਸਭ ਡਰਾਮੇ ਕੀਤੇ ਜਾ ਰਹੇ ਨੇ, ਲਾਰੇ ਤੇ ਲਾਰੇ ਲੱਗ ਰਹੇ ਨੇ। ਔਰ ਲਾਰਿਆਂ ਦੇ ਵਿੱਚੋਂ ਸਾਨੂੰ ਲੱਭਿਆ ਕੁਛ ਨਹੀਂ। ਅਸੀਂ ਡੀਸੀ ਦਫ਼ਤਰ ਮੇਰਾ ਖਿਆਲ 20 ਗੇੜੇ ਮਾਰ ਲਏ ਆ, ਹਰ ਵਾਰੀ 10 ਦਿਨ ਦਾ ਟਾਈਮ, 10 ਦਿਨ ਦਾ ਟਾਈਮ, 15 ਦਿਨ ਦਾ ਟਾਈਮ, 10 ਦਿਨ ਦਾ। ਹੁਣ ਤੇ ਕੋਈ ਟਾਈਮ ਹੀ ਹੈ ਨਹੀਂ, ਕੋਈ ਇਹਨਾਂ ਦਾ ਬਿਆਨ ਨਹੀਂ ਇੱਕ ਰਲਦਾ। ਮੰਤਰੀ ਕਹਿੰਦਾ 29 ਤਰੀਕ ਨੂੰ ਟੈਂਡਰ ਲੱਗੂਗਾ, ਪ੍ਰਸ਼ਾਸਨ ਕਹਿ ਰਿਹਾ ਕਿ ਟੈਂਡਰ ਲੱਗਿਆ ਵਾ, ਕੰਮ ਸ਼ੁਰੂ ਹੋਣਾ। ਸਾਨੂੰ ਇਹੀ ਨਹੀਂ ਸਮਝ ਆਉਂਦੀ ਵੀ ਇਹਨਾਂ 'ਚ ਸੱਚਾ ਕਿਹੜਾ, ਸੱਚ ਕਿਹੜਾ ਬੋਲ ਰਿਹਾ।
ਤੇ ਹੁਣ ਅੱਗੇ ਕੀ ਰਣਨੀਤੀ ਬਣਾਈ ਗਈ ਹੈ ਲਾਡੋ? ਅੱਜ ਕਿੰਨੇ ਵਜੇ ਤੋਂ ਟੋਲ ਪਲਾਜ਼ਾ ਫ੍ਰੀ ਹੈ?
ਹੁਣ ਦੇਖੋ ਜੀ, ਹੁਣ ਬੈਠੇ ਆ, ਬੈਠ ਕੇ ਅਸੀਂ ਆਪਣੀ ਰਣਨੀਤੀ ਜਿਹੜੀ ਤੈਅ ਕਰਦੇ ਆ ਤੇ ਅਗਲਾ ਜਿਹੜਾ ਅਸੀਂ ਅਗਲਾ ਕਦਮ ਆ ਜਿਹੜਾ ਉਹ ਚੱਕਾਂਗੇ।
ਤੇ ਹੁਣ ਇੱਕ ਦਿਨ ਲਈ ਅੱਜ ਦਾ ਰੋਸ ਪ੍ਰਦਰਸ਼ਨ ਆ ਜਾਂ ਹਾਲੇ ਲੰਬਾ ਸਮਾਂ ਤੱਕ ਇਹ ਫ੍ਰੀ ਰਹੂਗਾ?
ਦੇਖੋ, ਬੈਠਦੇ ਹਾਂ, ਬੈਠ ਕੇ ਤੈਅ ਕਰਾਂਗੇ, ਤੁਹਾਨੂੰ ਦੱਸ ਕੇ ਜਾਵਾਂਗੇ ਅੱਗੇ ਕੀ।
ਇਹ ਜਿਹੜੀ ਸਰਕਾਰ ਆ ਤੇ ਸਾਰਾ ਡਰਾਮੇਬਾਜ਼ੀ ਚੱਲ ਰਹੀ ਆ। ਅਸੀਂ ਤਾਂ ਲੋਕਾਂ ਦੀ ਜਿਹੜੀ ਕੂਕ ਆ, ਦਰਦ ਆ, ਉਹ ਲੋਕੀ ਸਾਡੇ ਕੋਲ ਆਏ। ਪਹਿਲਾਂ ਇਹਨਾਂ ਨੇ ਮੌਕੇ ਦੇ ਪ੍ਰਸ਼ਾਸਨ ਨੂੰ ਵੀ ਬੇਨਤੀ ਕੀਤੀ, ਅਸੀਂ ਮੰਗ ਪੱਤਰ ਵੀ ਦਿੱਤੇ ਜਥੇਬੰਦੀ ਤੌਰ ਤੇ, ਪਰ ਇਹਨਾਂ ਨੇ ਕਿਸੇ ਢੰਗ ਨਾਲ ਵੀ ਕੋਈ ਹੱਲ ਨਹੀਂ ਕੀਤਾ। ਹਾਲਾਂਕਿ ਆਪਾਂ ਵੇਖਿਆ, ਤੁਸੀਂ ਵੀ ਕਵਰ ਕੀਤਾ ਹੋਊਗਾ, ਪਿਛਲੇ ਟਾਈਮ ਨੂੰ ਡੀਸੀ ਸਾਹਿਬ ਇਹੀ ਸੀ ਹਿਮਾਂਸ਼ੂ ਜੈਨ ਜੀ, ਜਿਹੜੇ ਆਪ ਉੱਥੇ ਸੇਵਾ ਕਰ ਰਹੇ ਸੀ ਜਦੋਂ ਹੜ੍ਹ ਆਏ ਆ। ਇਹਨਾਂ ਨੂੰ ਵੀ ਪਤਾ ਹੀ ਆ ਵੀ ਇੱਥੇ ਬੰਨ੍ਹ ਦੀ ਹਾਲਤ ਕੀ ਆ। ਆਪਾਂ
ਤੇ ਅੱਜ ਦਾ ਕੀ ਕੀਤਾ ਹੋਇਆ ਰੋਸ ਪ੍ਰਦਰਸ਼ਨ?
ਅਸੀਂ ਤਾਂ ਇਹ ਗੱਲ ਅਸੀਂ ਤਾਂ ਫ੍ਰੀ ਕੀਤਾ ਵਾ ਵੀ ਜਿਹੜੀ ਇੱਥੇ ਬੰਨ੍ਹ ਸਸਰਾਲੀ ਵਾਲਾ, ਪਲੱਸ ਇਹ ਗੱਲ ਵੀ ਤੁਸੀਂ ਨਾਲ ਐਡ ਆਨ ਜ਼ਰੂਰ ਕਰਿਆ ਕਰੋ ਵੀ ਜਿਹੜੀਆਂ ਠੋਕਰਾਂ ਨੇ ਨਾ, ਹੁਣ ਮੰਨ ਲਓ ਆਹ ਠੋਕਰ ਆ ਇੱਥੇ 5 ਨੰਬਰ ਠੋਕਰ ਰਜਾਪੁਰ ਵਾਲੀ ਦੱਸਦੇ ਆ, ਉਹ ਠੋਕਰਾਂ ਤੁਸੀਂ ਜਮਾਲਪੁਰ, ਕਾਸਾਬਾਦ, ਕੁਤਬੇਵਾਲ ਲਾ ਲਓ, ਤਲਵੰਡੀ ਲਾ ਲਓ, ਠੋਕਰਾਂ ਜਿਹੜੀਆਂ ਟੁੱਟੀਆਂ ਨੇ ਉਹ ਕਦੋਂ ਸਰਕਾਰ ਬਣਾਏਗੀ? ਜੇ ਉਹ ਠੋਕਰ ਨਾ ਬਣੀ, ਪਾਣੀ ਨੇ ਤਾਂ ਘੁੰਮਣਾ ਹੀ ਨਹੀਂਗਾ। ਵਿਚਾਲਲਾ ਬੈੱਡ ਆ ਜਿਹੜਾ ਉਹ ਉੱਚਾ ਹੋਈ ਜਾਂਦਾ। ਤੁਸੀਂ ਇੱਥੋਂ ਬੇਸ਼ੱਕ ਦੀ ਜਾ ਕੇ ਪੁਲ ਤੋਂ ਦੀ ਨਾ ਤੁਸੀਂ ਵਿਖਾ ਦਿਓ, ਜਿਹੜਾ ਦਰਿਆ ਦਾ ਰੁੱਖ ਆ ਉਹ ਇੱਧਰ ਨੂੰ ਹੋ ਗਿਆ। ਉਹ ਤਾਂ ਹੋਇਆ ਵੀ ਇੱਧਰਲਾ ਪਾਸਾ ਨੀਵਾਂ ਹੋ ਗਿਆ। ਨੀਵਾਂ ਕਿਵੇਂ ਹੋ ਗਿਆ? ਕਿਉਂਕਿ ਜਿਹੜੇ ਬੰਨ੍ਹ ਦੇ ਨਾਲ ਨਾਲ ਮਾਈਨਿੰਗ ਹੋਈ ਆ, ਜਿਹੜੀ ਅਸੀਂ ਕਹਿੰਦੇ ਸੀ ਵੀ ਜਿਹੜਾ ਵਿਚਾਲਿਓਂ ਨਹਿਰ ਕੱਢ ਦਿਓ। ਨਹਿਰ ਦਾ ਮਤਲਬ ਇਹ ਆ ਵੀ ਜਿਹੜਾ ਵਿਚਾਲਲਾ ਬੈੱਡ ਉੱਚਾ ਵਾ, ਤੁਸੀਂ ਮਾਈਨਿੰਗ ਕਰੀ ਚੱਲੋ ਭਾਈ, ਉਹ ਵਿਚਾਲਲਾ ਬੈੱਡ ਖਾਲੀ ਕਰ ਦਿਓ ਨਾ, ਜਿਹੜਾ ਪਾਣੀ ਆ ਉਹਦਾ ਲਾਂਘਾ ਤਾਂ ਹੋਵੇ। ਪਾਣੀ ਦਾ ਲਾਂਘਾ ਜਦ ਹੈ ਨਹੀਂ, ਇਹ ਗੱਲ ਕਿਸੇ ਨੂੰ ਵੀ ਨਹੀਂ ਪਤਾ ਹੈਗੀ ਜਾਂ ਜਾਣ ਕੇ ਨਹੀਂ ਕਰਦੇ ਪਏ। ਜੇ ਵਿਚਾਲਿਓਂ ਲਾਂਘਾ ਹੈ ਹੀ ਨਹੀਂ ਪਾਣੀ ਦਾ, ਪਾਣੀ ਲੰਘੂ ਕਿੱਥੇ? ਪਾਣੀ ਇੱਧਰੋਂ ਆਊਗਾ, ਇੱਧਰੋਂ ਠੋਕਰਾਂ ਦਾ ਇੰਨਾ ਬੁਰਾ ਹਾਲ ਆ, ਪਾਣੀ ਸਿੱਧਾ ਪਿੰਡਾਂ 'ਚ ਆਊਗਾ। ਪਿੰਡਾਂ 'ਚ ਜਦੋਂ ਆ ਗਿਆ, ਸਾਡੇ ਘਰਾਂ 'ਚ ਆ ਵੜੂਗਾ, ਸਾਡੀਆਂ ਜ਼ਮੀਨਾਂ ਤਬਾਹ ਕਰ ਜੂ। ਫਿਰ ਦੱਸੋ ਅਸੀਂ ਕਿੱਧਰ ਨੂੰ ਜਾਵਾਂਗੇ? ਅਸੀਂ ਤਾਂ ਸਿਰਫ ਖੇਤੀਬਾੜੀ ਵਾਲੇ ਬੰਦੇ ਆ, ਅਸੀਂ ਤਾਂ ਉਹੀ ਖਾਣਾ ਬੀਜਣਾ, ਉਹੀ ਖਾਣਾ। ਕੁਛ ਮਜ਼ਦੂਰ ਆ, ਮਜ਼ਦੂਰ ਵੀ ਜੇ ਲਾਈਏ ਖੇਤੀ ਵਾਲਿਆਂ ਨਾਲ ਜੁੜੇ ਹੋਏ ਨੇ, ਜਿਵੇਂ 9 ਮਾਸ ਦਾ ਰਿਸ਼ਤਾ ਵਾ, ਤੇ ਸਾਰਿਆਂ ਦੇ ਹਾਲਾਤ ਇੰਨੇ ਮਾੜੇ ਆ। ਜਿਹੜੀ ਪਿਛਲੇ ਤਬਾਹੀ ਹੋਈ ਸੀ ਉਦੋਂ ਮੈਨੂੰ ਦੱਸੋ ਕਿੱਥੇ ਆਪਾਂ ਨੂੰ ਉਹ ਮੁਆਵਜ਼ਾ ਦਿੱਤਾ ਸਰਕਾਰ ਨੇ? ਉਹ ਤਾਂ ਨਹੀਂ ਮਿਲਿਆ। ਜਿਹੜਾ ਗਾਹਾਂ ਵਾਲਾ, ਅਸੀਂ ਤਾਂ ਇਹ ਬੇਨਤੀ ਕਰਦੇ ਹਾਂ ਵੀ ਉਹ ਤਾਂ ਘੱਟੋ ਘੱਟ ਸੁਧਾਰ ਲਓ, ਵੀ ਜਿਹੜੀਆਂ ਠੋਕਰਾਂ ਬਣ ਜਾਣ, ਜਿਹੜਾ ਪਾਣੀ ਦਾ ਬਚਾਅ ਰਹਿ ਜੇ। ਇਹ ਬੇਨਤੀ ਲਈ।